السلام علیکم، تسیں دیکھ رہے ہو AshrifVoice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਸਰਬਜੀਤ ਸਿੰਘ ਢੰਡਾ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅਜ ਇੱਕ ਮੁਗਾਲਤਾ ਦੂਰ ਕਰ ਰਹੇ ਨੇ। ਮੁਗਾਲਤਾ ਕੀ ਹੈ ਕਿ ਜਿਹੜੇ ਆਹ ਤਪੱਸਿਆ ਕਰਨ ਵਾਲੇ ਨੇ, ਉਹ ਗੁਰੂ ਗ੍ਰੰਥ ਸਾਹਿਬ ਚੋਂ ਆਪਦੀ ਦਲੀਲ ਲੈ ਰਹੇ ਨੇ ਔਰ ਉਹ ਦੱਸ ਰਹੇ ਨੇ ਕਿ ਉਹ ਮਤਲਬ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ Kumbh ਦੇ ਬਾਰੇ ਚ ਲਿਖਿਆ ਹੋਇਆ ਹੈ। ਤੇ ਸਰਬਜੀਤ ਸਿੰਘ ਢੰਡਾ ਸਾਹਿਬ ਇਹ Kumbh ਦਾ ਮਤਲਬ ਦੱਸ ਰਹੇ ਨੇ ਕਿ ਉਹ Kumbh ਦਾ ਮਤਲਬ ਕੀ ਲੈਂਦੇ ਨੇ ਤੇ ਅਸਲ Kumbh ਦਾ ਮਤਲਬ ਕੀ ਹੈ। ਤੇ ਹੋਰ ਬਹੁਤ ਸਾਰੀਆਂ ਗੱਲਾਂ ਨੇ ਇਸ ਵੀਡੀਓ ਦੇ ਅੰਦਰ। ਤੇ ਆਪਾਂ ਖੈਰ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਆ ਜੇ। ਚਲੋ ਹੁਣ ਚੱਲਦੇ ਹਾਂ ਵੀਡੀਓ ਦੀ ਤਰਫ।
ਆਹ ਵੀਡੀਓ ਮੈਂ ਵੇਖ ਰਿਹਾ ਸੀ, ਉਹ ਅਰਥ ਕਰ ਰਿਹਾ ਸੀ ਵੀ ਵੇਖੋ, ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਜੀ, ਕੁੰਭੇ ਬੱਧਾ ਜਲ ਰਹੇ।
ਕੁੰਭੇ ਬੱਧਾ ਜਲ ਰਹੇ, ਜਲ ਬਿਨ Kumbh ਨਾ ਹੋਏ।
ਵੀ Kumbh ਨੇ ਜਲ ਨੂੰ ਬੰਨ੍ਹ ਕੇ ਰੱਖਿਆ, ਉਹ Kumbh ਦੇ ਅਰਥ ਉਹ Kumbh ਕਰ ਰਿਹਾ।
ਜਿਨ੍ਹਾਂ ਲੋਕਾਂ ਨੂੰ ਗਿਆਨ ਨਹੀਂ ਆ ਕਿ Kumbh ਕੀ ਆ, ਉਹ ਜਲ ਦੇ ਨਾਲ ਹੀ ਸੰਬੰਧਿਤ ਆ। ਜਲ ਦੀਆਂ ਹੀ ਬੂੰਦਾਂ ਉੱਥੇ ਅੰਮ੍ਰਿਤ ਦੀਆਂ ਜਲ ਵਿੱਚ ਛਲਕੀਆਂ।
ਤੇ Kumbh ਦਾ ਅਰਥ ਇੱਥੇ ਘੜਾ ਵਾ। ਸਾਡੀ ਬੇਨਤੀ ਉਹਨਾਂ ਨੂੰ ਕਿ ਤੁਸੀਂ ਆਪਣੀ ਗੱਲ ਕਰੋ ਭਾਈ, ਅਰਥਾਂ ਨੂੰ ਵਿਗਾੜੋ ਨਾ, ਠੀਕ ਹੈ? ਇੱਥੇ Kumbh ਦਾ ਅਰਥ ਕੀ? ਘੜਾ। ਜਿਵੇਂ ਕੁੰਭੇ ਬੱਧਾ, Kumbh ਨੇ ਜਲ ਨੂੰ ਬੰਨ੍ਹ ਕੇ ਰੱਖਿਆ, ਤੇ ਜਲ ਬਿਨ, ਪਾਣੀ ਤੋਂ ਬਿਨਾਂ ਤੇ ਘੜਾ ਹੋ ਹੀ ਨਹੀਂ ਸਕਦਾ, ਕਿਉਂਕਿ ਸੁੱਕੀ ਮਿੱਟੀ ਦਾ ਘੜਾ ਬਣਨਾ ਹੀ ਨਹੀਂ। ਪਹਿਲਾਂ ਮਿੱਟੀ ਵਿੱਚ ਪਾਣੀ ਪਾਵਾਂਗੇ, ਗੁੰਨ੍ਹਿਆ ਜਾਊਗਾ, ਫੇਰ ਬਣਨਾ ਉਹਦਾ। ਕੁੰਭੇ ਬੱਧਾ ਜਲ ਰਹੇ ਤੇ ਜਲ ਬਿਨ Kumbh ਨਾ ਹੋਏ, ਤੇ ਗਿਆਨ ਕਾ ਬੱਧਾ। ਇਸ ਤਰ੍ਹਾਂ ਗਿਆਨ ਨਾਲ ਹੀ ਮਨ ਨੇ ਟਿਕਣਾ ਵਾ, ਤੇ ਗਿਆਨ ਗੁਰੂ ਤੋਂ ਬਿਨਾਂ ਨਹੀਂ ਹੋਣਾ, ਗੁਰ ਬਿਨ ਗਿਆਨ ਨਾ ਹੋਏ। ਤੇ ਉਹ ਇਸ Kumbh ਦੇ ਅਰਥ ਉਧਰ ਖਿੱਚ ਕੇ ਲੈ ਕੇ ਜਾ ਰਿਹਾ ਸੀ, ਕਿਉਂਕਿ ਜ਼ੋਰ ਲੱਗਾ ਹੋਇਆ ਜੀ ਅਗਲਿਆਂ ਦਾ ਖਿੱਚ ਕੇ। ਇਹ ਤੇ ਹੁਣ ਤਗੜੇ ਹੋ ਕੇ ਤੁਹਾਨੂੰ ਹੀ ਨਿਖੇੜਾ ਕਰਨਾ ਪੈਣਾ ਭਾਈ, ਕਿ ਸਾਡਾ ਪਰਮੇਸ਼ਰ ਨੂੰ ਮੰਨਣ ਦਾ ਤਰੀਕਾ ਬਿਲਕੁਲ ਅਲੱਗ ਹੈ। ਅਸੀਂ ਉਸ ਅਕਾਲ ਦੇ ਪੁਜਾਰੀ ਹਾਂ ਭਾਈ, ਜਿਹੜਾ ਜੰਮਣ ਮਰਨ ਤੋਂ ਰਹਿਤ ਹੈ, ਜਿਹੜਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੰਮਣ ਮਰਨ ਤੋਂ ਰਹਿਤ ਹੈ। ਸਾਡੇ ਗੁਰੂ ਨੇ ਵੀ ਸਿੱਧਾ ਪਰਮੇਸ਼ਰ ਨਾਲ ਜੋੜਿਆ। ਬਿਲਕੁਲ। ਉਹਨਾਂ ਤਾਂ ਸਾਰਾ ਕੁਝ ਕਰਕੇ ਆਖਿਆ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ। ਸਾਰੀ ਗੁਰਬਾਣੀ ਪੜ੍ਹ ਕੇ ਵੇਖੋ, ਪਾਤਸ਼ਾਹ ਨੇ ਆਪਣੀ ਰਸਨਾ ਤੋਂ ਕਦੀ ਨਹੀਂ ਕਿਹਾ। ਕਹਿੰਦੇ ਭਾਈ ਅਸੀਂ ਤੇ ਪਰਮੇਸ਼ਰ ਨਾਲ ਬਾਤ ਪਾਉਣ ਆਏ ਆਂ, ਉਹਦੇ ਨਾਲ ਜੋੜਨ ਆਏ ਆਂ ਭਾਈ। ਆਪਣੇ ਆਪ ਨੂੰ ਨਾਨਕ ਨੀਚ ਤੱਕ ਕਿਹਾ, ਧਾਨਕ ਰੂਪ, ਇਹ ਸ਼ਬਦ ਵਰਤੇ ਮਹਾਰਾਜ ਨੇ ਆਪਣੇ ਵਾਸਤੇ, ਨਾਨਕ ਦਾ, ਇਦਾਂ ਦੇ ਸ਼ਬਦ ਆਪਣੇ ਵਾਸਤੇ ਵਰਤੇ ਮਹਾਰਾਜ ਨੇ ਸਮਝਾਉਣ ਲਈ ਕਿ ਭਾਈ ਆਓ ਜੁੜੋ। ਤੇ ਇਸ ਕਰਕੇ ਗੁਰੂ ਦੀ ਬਾਣੀ ਨਾਲ ਆਪਣੇ ਆਪ ਸੁਰਤ ਨੂੰ ਜੋੜੀਏ ਤੇ ਇਹੋ ਜਿਹੇ ਖਿਆਲਾਂ ਚੋਂ ਆਪਣੇ ਆਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ। ਤੇ ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਜੀ ਆਪਣੀ ਡਿਊਟੀ ਨਿਭਾਉਣ ਦਾ, ਕਿ ਅਸੀਂ ਆਪਣੇ ਇਸ ਨਿਆਰਾਪਨ ਜਿਹੜਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ। ਅੱਜ ਸਾਰੀਆਂ ਵਿਪਰਨ ਦੀਆਂ ਰੀਤਾਂ ਕਰੀ ਜਾ ਰਹੇ ਹਾਂ ਅਸੀਂ। ਰੱਬ ਜਾਣੇ ਕਿੱਦਾਂ ਨਿਆਰਾ ਕਹੀ ਜਾਂਦੇ ਆ। ਸਾਰਾ ਕੁਝ A ਤੋਂ Z, ਇੱਕ ਚੀਜ਼ ਦਾ ਫਰਕ ਨਹੀਂ ਰਹਿਣ ਦਿੱਤਾ ਸੀ। ਹੁਣ ਤੱਕ ਅਗਲੇ ਇਹ ਵੀ ਜ਼ੋਰ ਲਾਈ ਜਾਂਦੇ ਜੀ, ਮਹੰਤਾਂ ਕੋਲ ਗੁਰਦੁਆਰੇ ਸੀ, ਇਹਨਾਂ ਲੋਕਾਂ ਨੇ ਉਹਨਾਂ ਕੋਲੋਂ ਗੁਰਦੁਆਰੇ ਖੋਹ ਲਏ। ਇਹਦਾ ਮਤਲਬ ਇਹ ਸਾਰੇ ਲੋਕ ਨਰੈਣੂ ਮਹੰਤ ਦੀ ਤਰਫਦਾਰੀ ਕਰਦੇ ਇਹ ਲੋਕ। ਅੰਦਾਜ਼ਾ ਹੁਣ ਆਪੇ ਲਾ ਲਓ, ਜਿਨ੍ਹਾਂ ਨਰੈਣੂਆਂ ਮਹੰਤਾਂ ਵਰਗਿਆਂ ਕੁਕਰਮ ਕੀਤੇ ਗੁਰਦੁਆਰਿਆਂ 'ਚ, ਜਿਨ੍ਹਾਂ ਨੇ ਇੱਕ ਸਿੰਧੀ ਜੱਜ ਦੀ ਧੀ ਦਾ ਰੇਪ ਤੱਕ ਕੀਤਾ ਨਨਕਾਣਾ ਸਾਹਿਬ, ਜਿੱਥੋਂ ਸਾਕਾ ਨਨਕਾਣਾ ਵਾਪਰਿਆ ਸੀ। ਤਰਨ ਤਾਰਨ ਦੇ ਸਰੋਵਰ ਦੇ ਕੰਢੇ ਤੇ ਇਹ ਉੱਥੋਂ ਹੀ ਜਲ ਲੈ ਕੇ ਤੇ ਭੱਠੀਆਂ ਲਾ ਲਾ ਕੇ ਸ਼ਰਾਬਾਂ ਕੱਢ ਦਿੰਦੇ ਸੀ ਮਹੰਤ ਲੋਕ ਅੰਗਰੇਜ਼ਾਂ ਵੇਲੇ। ਤੇ ਅੱਜ ਦੇ ਜਿਹੜੇ ਇਹਨਾਂ ਦੇ ਸੰਪਰਦਾਵਾਂ ਦੇ ਬੁਲਾਰੇ ਆ, ਉਹ ਕਹਿੰਦੇ ਜੀ ਮਹੰਤਾਂ ਨੇ ਬਹੁਤ ਸੇਵਾ ਕੀਤੀ, ਇਸ ਕਰਕੇ ਨਵੇਂ ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਹੁਣੀ ਆ ਗਏ, ਇਹਨਾਂ ਉਹਨਾਂ ਕੋਲੋਂ ਸਿੰਘ ਸਭਾ ਲਹਿਰ ਚੱਲੀ, ਇਹਨਾਂ ਨੇ ਉਹਨਾਂ ਕੋਲੋਂ ਗੁਰਦੁਆਰੇ ਖੋਹ ਲਏ। ਹੁਣ ਅੰਦਾਜ਼ਾ ਆਪੇ ਲਾ ਲਓ, ਜੇ ਉਹਨਾਂ ਕੋਲ ਹੁੰਦੇ ਤੇ ਆਹ ਜਿਹੜੀ ਮਾੜੀ ਮੋਟ ਵਿਚਾਰਧਾਰਾ ਗੁਰਮਤਿ ਦੀ ਬਚੀ ਆ, ਇਹ ਵੀ ਅਗਲਿਆਂ ਨੇ ਰਹਿਣ ਨਹੀਂ ਸੀ ਦੇਣੀ। ਇਹ ਤੇ ਸਿਹਰਾ ਜਾਂਦਾ ਉਹਨਾਂ ਯੋਧਿਆਂ ਨੂੰ, ਗਿਆਨੀ ਦਿੱਤ ਸਿੰਘ ਵਰਗਿਆਂ ਨੇ ਲੱਕ ਬੰਨ੍ਹ ਲਿਆ, ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਨੇ, ਪ੍ਰੋਫੈਸਰ ਸਾਹਿਬ ਸਿੰਘ ਵਰਗਿਆਂ ਨੇ ਦਿਨ ਰਾਤ ਇੱਕ ਕੀਤਾ ਤੇ ਇੰਨੀ ਮਿਹਨਤ ਤੋਂ ਬਾਅਦ ਅਕਾਲ ਤਖਤ ਦੀ ਮਰਿਆਦਾ ਹੋਂਦ ਵਿੱਚ ਲਿਆਂਦੀ। ਤੇ ਹੁਣ ਤੇ ਐਨ ਬਿੱਲੀ ਥੈਲਿਓਂ ਬਾਹਰ ਆ ਗਈ ਆ ਵੀ ਜਿੰਨੀਆਂ ਵੀ ਸੰਪਰਦਾਵਾਂ, ਡੇਰੇ, ਇਹਨਾਂ ਦਾ ਹੁਣ ਸਾਰਾ ਜਿਹੜਾ ਵਾ ਉਹ ਤਾਰ ਕਿਹਦੇ ਨਾਲ ਜੁੜਦੀ ਆ। ਇਹ ਹੁਣ ਬੁਲਾਰਿਆਂ ਨੂੰ ਫਰਜ਼ ਬਣਦਾ, ਮੇਰੇ ਕੌਮ ਦੇ ਢਾਡੀਆਂ, ਪ੍ਰਚਾਰਕਾਂ, ਕਵੀਸ਼ਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਥੋੜ੍ਹਾ ਜਿਹਾ ਲਿਫਾਫਿਆਂ ਵਾਲੇ ਬੰਨੇ ਘੱਟ ਵੇਖ ਕੇ ਤੇ ਆਪਣਾ ਕੌਮ ਪ੍ਰਤੀ ਫਰਜ਼ ਨਿਭਾ ਕੇ ਲੋਕਾਂ ਨੂੰ ਜਾਗਰੂਕ ਕਰਾਓ। ਸਮਝ ਆਈ ਪਿਆਰਿਓ? ਇਹ ਨਾ ਹੋਵੇ ਆ ਜਿਹੜੇ ਹੁਣ ਉਧਰ ਰੌਣਕਾਂ ਵਧਾਉਂਦੇ ਫਿਰਦੇ, ਕੱਲ੍ਹ ਨੂੰ ਮਰਨ ਤੇ ਫੇਰ ਬ੍ਰਹਮ ਗਿਆਨ ਦੀ ਕਿਤਾਬ ਦਿੰਦੇ ਫਿਰੋ, ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਣਾ ਤੁਹਾਡਾ। ਇਹ ਮੈਂ ਤੁਹਾਨੂੰ ਸਿੱਧਾ ਹੋ ਕੇ ਕਹਿ ਰਿਹਾ, ਜਦੋਂ ਇਹਨਾਂ ਦੇ ਭੋਗਾਂ ਤੇ ਤੁਸੀਂ ਬ੍ਰਹਮ ਗਿਆਨੀ ਦੀਆਂ ਤੁਕਾਂ ਪੜ੍ਹ ਪੜ੍ਹ ਕੇ ਕੀਰਤਨ ਵਿਆਖਿਆ ਕਰਨੀ ਹੈ, ਤੇ ਜਿੱਥੇ ਇਹਨਾਂ ਦਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਤੇ ਲਿਖਿਆ ਤੁਹਾਡਾ ਵੀ ਜਾਣਾ। ਜੇ ਚਾਹੁੰਦੇ ਹੋ ਤੇ ਫਿਰ ਜਦੋਂ ਤੱਕ ਸਰੀਰ ਵਿੱਚ ਜਾਨ ਆ, ਸੱਚ ਦਾ ਹੋਕਾ ਦਿੰਦੇ ਰਹੋ। ਖਮਿਆਜਾ ਭੁਗਤਣਾ ਵੀ ਪੈ ਜਾਏ ਤੇ ਭੁਗਤਣ ਨੂੰ ਤਿਆਰ ਹੋਣਾ ਚਾਹੀਦਾ ਇਨਸਾਨ ਨੂੰ। ਸਾਡੇ ਗੁਰੂ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਪਰਵਾਹ ਨਹੀਂ ਕੀਤੀ। ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ, ਸਿੱਖ ਜਿਉਂਦੇ ਰਹਿਣਗੇ ਤੇ ਹਜ਼ਾਰਾਂ ਅਨੰਦਪੁਰ ਸਾਹਿਬ ਵਸ ਜਾਣਗੇ। ਸਿੱਖ ਦੀ ਸੁਰਤ ਵਿੱਚ ਹੀ ਅਨੰਦਪੁਰ ਸਾਹਿਬ ਹੈ। ਅਨੰਦਪੁਰ ਬਿਲਡਿੰਗ, ਇਮਾਰਤ ਉਹਨਾਂ ਨੇ ਸਮਾਂ ਪਾ ਕੇ ਛਡਾ ਲਈ, ਪਰ ਪਾਤਸ਼ਾਹ ਕੋਲੋਂ ਆਨੰਦ ਨਹੀਂ ਗਵਾ ਸਕੇ। ਪਾਤਸ਼ਾਹ ਦਾ ਆਨੰਦ ਚਮਕੌਰ ਸਾਹਿਬ ਦੀ ਗੜ੍ਹੀ 'ਚ ਵੀ ਉਹ ਸੀ, ਫਤਿਹਗੜ੍ਹ ਸਾਹਿਬ, ਹਰ ਜਗ੍ਹਾ ਤੇ ਸਾਹਿਬਜ਼ਾਦਿਆਂ ਕੋਲ ਉਹ ਆਨੰਦ ਸੀ, ਮਾਛੀਵਾੜੇ ਦੇ ਜੰਗਲਾਂ 'ਚ ਉਹ ਆਨੰਦ ਸੀ। ਇਮਾਰਤਾਂ, ਬਿਲਡਿੰਗਾਂ ਜਿਹੜੀਆਂ ਨੇ ਸਮਾਂ ਪਾ ਕੇ ਫਿਰ ਬਣ ਜਾਂਦੀਆਂ, ਪਰ ਸੁਰਤ ਵਿੱਚ ਜਿਹੜਾ ਸੱਚ ਦਾ ਇਨਕਲਾਬ ਹੈ, ਉਹਨੂੰ ਜਿਉਂਦਾ ਰੱਖਣਾ ਹਰ ਸਿੱਖ ਦਾ ਫਰਜ਼ ਬਣਦਾ। ਮਾਰਿਓ ਧਿਆਨ, ਅੱਜ ਸਾਡੇ ਧਾਰਮਿਕ ਸਥਾਨਾਂ ਦੇ ਬਰਾਬਰ, ਇਤਿਹਾਸਕ ਸਥਾਨਾਂ ਦੇ ਬਰਾਬਰ ਇਹ ਪੈਰਲਲ ਲੋਕ ਕੀ ਵਿਚਾਰਧਾਰਾ ਖੜ੍ਹੀ ਕਰ ਰਹੇ ਨੇ। ਮੈਂ ਤਾਂ ਇੱਕ ਬੇਨਤੀ ਕਰਦਾ ਹੁੰਦਾ, ਅੱਜ ਮੰਜੀ ਸਾਹਿਬ ਤੋਂ ਉਹ ਲੋਕ ਕਥਾ ਕਰ ਰਹੇ ਆ ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਬਾਗੀ ਲੋਕ ਨੇ। ਮੈਂ ਆਹ ਸਿੱਧਾ ਚੈਲੰਜ ਕਰ ਰਿਹਾ ਜੀ ਉਹਨਾਂ ਨੂੰ। ਤੁਸੀਂ ਘਰਾਂ 'ਚ ਟੀਵੀ ਸੁਣਦੇ ਹੋ, ਇੱਕ ਵੀ ਬੁਲਾਰਾ ਉੱਥੋਂ ਵਿਖਾ ਦਿਓ ਜਿਹੜਾ ਰੋਜ਼ ਉੱਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦਾ ਹੋਵੇ। ਖਿੱਚ ਕੇ ਅਗਲੇ ਲਿਆ ਕੇ ਸੰਪਰਦਾਵਾਂ ਦੇ ਖੁੱਡੇ ਨਾਲ ਬੰਨ੍ਹ ਰਹੇ ਨੇ, ਕਿਉਂਕਿ ਜਿਹੜਾ ਵੀ ਉੱਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰੇਗਾ, ਉਹਨੂੰ ਉੱਥੇ ਬੋਲਣ ਨੂੰ ਟਾਈਮ ਗੱਜ ਕੇ ਬੋਲੋ ਪਿਆਰਿਓ। ਇਸ ਕਰਕੇ ਜਾਗਣਾ ਪੈਣਾ ਪਿਆਰਿਓ, ਘਰ ਘਰ ਵਿੱਚ ਸੁਚੇਤ ਹੋਣਾ ਪੈਣਾ ਤੁਹਾਨੂੰ। ਤੇ ਮੈਂ ਤਾਂ ਬੇਨਤੀ ਕਰਦਾ ਹੁੰਨਾ, ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਆ, ਆਪਣੇ ਆਪਣੇ ਇਲਾਕੇ ਵਿੱਚ ਜਾਗਰਤੀ ਪੈਦਾ ਕਰੋ ਤੇ ਉਹਨਾਂ ਬੁਲਾਰਿਆਂ ਨੂੰ ਉੱਥੇ ਟਾਈਮ ਦਿਓ ਜਿਹੜੇ ਸਿਰਫ ਅਕਾਲ ਤਖਤ ਦੀ ਪ੍ਰਵਾਨ ਸਿੱਖ ਰਹਿਤ ਮਰਿਆਦਾ ਉੱਤੇ ਪਹਿਰਾ ਦਿੰਦੇ ਨੇ। ਇੰਟਰਵਿਊ ਉਹਨਾਂ ਦੀਆਂ ਲਓ ਕਿ ਤੁਸੀਂ ਮੰਨਦੇ ਹੋ ਅਕਾਲ ਤਖਤ ਦੀ ਮਰਿਆਦਾ ਨੂੰ, ਨਹੀਂ ਮੰਨਦੇ ਤੇ ਤੁਹਾਨੂੰ ਇੱਥੇ ਟਾਈਮ ਨਹੀਂ ਦਿੱਤਾ ਜਾਏਗਾ, ਕੋਈ ਵੀ ਬੁਲਾਰਾ ਹੋਵੇ ਭਾਵੇਂ। ਜੇ ਕੋਈ ਸੰਪਰਦਾਵਾਂ ਦਾ ਵੀ ਜਾ ਕੇ ਉੱਥੇ ਬੋਲੇ, ਮੈਂ ਸਹਿਮਤ ਹਾਂ ਜੀ ਅਕਾਲ ਤਖਤ ਦੀ ਮਰਿਆਦਾ ਨੂੰ। ਤੇ ਵੇਖ ਲਓ, ਵਰਤ ਉਹ ਰਹੇ ਨੇ ਤੇ ਅਗਲੇ ਸੰਪਰਦਾਵਾਂ ਦਾ ਉੱਥੋਂ ਬੈਠ ਕੇ ਪ੍ਰਚਾਰ ਕਰਾ ਰਹੇ ਨੇ। ਗੁਰੂ ਕਿਰਪਾ ਕਰੇ ਜੀ, ਕੌਮ ਨੂੰ ਜਾਗਣਾ ਪੈਣਾ। ਹੁਣ ਤੇ ਬਹੁਤ ਫਰਕ ਪੈ ਗਿਆ ਜੀ, ਹੌਲੀ ਹੌਲੀ ਸੰਗਤ ਸੁਚੇਤ ਹੋ ਰਹੀ ਹੈ। ਜਾਗੀਏ ਤੇ ਆਪਣੇ ਘਰ ਦੀ ਰਾਖੀ ਕਰੀਏ, ਵਹਿਮਾਂ ਭਰਮਾਂ ਪਖੰਡਾਂ ਚੋਂ ਨਿਕਲ ਕੇ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਨੂੰ ਜੀਵਨ ਚ ਲੈ ਕੇ ਆਈਏ। ਮਤ ਕੋ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਸਾਰਿਆਂ ਦਾ ਧੰਨਵਾਦ, ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੀਆਂ ਸੰਗਤਾਂ ਦਾ, ਨੌਜਵਾਨਾਂ ਦਾ, ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ ਦਾ, ਜਿੰਨੇ ਵੀ ਤੁਸੀਂ ਨਗਰ ਨਿਵਾਸੀ, ਨਗਰ ਪੰਚਾਇਤ, ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਹੋ, ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ। ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਟਿਕਾਅ ਨਾਲ ਵਿਚਾਰਾਂ ਸਰਵਣ ਕੀਤੀਆਂ, ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਪਰ ਫਿਰ ਵੀ ਤੁਹਾਡੇ ਟਿਕਾਅ ਨੇ ਸ਼ਬਦ ਵਿਚਾਰ ਦੀ ਸੇਵਾ ਲੈ ਲਈ ਹੈ। ਮਾਲਕ ਸਭ ਨੂੰ ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਆਓ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਸਾਧ ਸੰਗਤ ਜੀ, ਇੰਨੇ ਕੁ ਬਚਨ ਪ੍ਰਵਾਨ ਕਰਿਓ। ਗੱਜ ਕੇ ਬੁਲਾਓ ਫਤਿਹ, ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਰਬਜੀਤ ਸਿੰਘ ਢੰਡਾ, ਜੇਹੜੇ ਉਹ ਤਪੱਸਿਆ ਕਰਨ ਵਾਲੇ ਸੀ ਨਾ, ਉਹਨਾਂ ਚੋਂ ਉਹ ਕਹਿੰਦੇ ਕਿ ਮਤਲਬ ਇੱਕ ਉਹਨਾਂ ਦੇ ਬਾਬਾ ਕਹਿ ਰਿਹਾ ਸੀ ਕਿ ਜਿਹੜਾ Kumbh ਹੈ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਯਾਨੀ ਕਿ ਉਹ Kumbh ਦਾ ਮਤਲਬ ਹੈ ਉਹ ਆਪ ਦਾ ਜਿਹੜਾ ਉਹ Kumbh ਦਾ ਮੇਲਾ ਹੈ, ਮੇਰਾ ਖਿਆਲ ਹੈ ਉੱਧਰ ਉਹਨੂੰ ਜੋੜ ਰਿਹਾ ਸੀ। ਤੇ ਲੇਕਿਨ ਸਰਬਜੀਤ ਢੰਡਾ ਸਾਹਿਬ ਨੇ ਦੱਸਿਆ ਕਿ ਇਹ Kumbh ਉਹ ਨਹੀਂ, ਇਹ Kumbh ਤੋਂ ਮੁਰਾਦ ਘੜਾ ਹੈ, ਠੀਕ ਹੈ। ਔਰ ਘੜਾ ਜਿਹੜਾ ਉਹ ਪਾਣੀ ਤੋਂ ਬਗੈਰ ਨਹੀਂ ਬਣਦਾ। ਇਹਨਾਂ ਨੇ ਉਹ ਪੜ੍ਹਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਰੈਫਰੈਂਸ ਦਿੱਤਾ ਹੈ। ਤੇ ਮਤਲਬ ਉਹਨਾਂ ਨੇ ਗਲਤ ਜਿਹੜਾ ਲੋਕਾਂ ਨੂੰ ਰੰਗ ਦਿੱਤਾ ਜਾ ਰਿਹਾ ਸੀ ਨਾ, ਉਹਦਾ ਅਜ਼ਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕਾਂ ਨੂੰ ਜਿਹੜਾ ਭਟਕਾਇਆ ਜਾ ਰਿਹਾ ਸੀ, ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਮਤਲਬ ਇਸ ਵਾਸਤੇ ਇਹਨਾਂ ਨੇ ਆਪਣਾ ਜਵਾਬ ਜਿਹੜਾ ਉਹ ਰਿਕਾਰਡ ਕਰਾਇਆ। ਇਹ ਬਹੁਤ ਅੱਛੀ ਗੱਲ ਹੈ ਕਿ ਅਗਰ ਕੋਈ ਗਲਤ ਰਸਤੇ ਤੇ ਲਗਾ ਰਿਹਾ ਹੋਵੇ ਤੇ ਸੰਤ ਦੀ ਜ਼ਿੰਮੇਦਾਰੀ ਬਣਦੀ ਹੈ ਕਿ ਉਹ ਸਹੀ ਤਰੀਕੇ ਨਾਲ ਜਿਹੜਾ ਉਹ ਲੋਕਾਂ ਨੂੰ ਦੱਸੇ, ਤਾਂ ਕਿ ਲੋਕ ਜਿਹੜੇ ਆ ਉਹ ਭਟਕਣ ਨਾ, ਨਾ ਕਿ ਉਹ ਚੁੱਪ ਕਰਕੇ ਬੈਠਾ ਰਹੇ। ਇਹ ਇੱਕ ਜ਼ਿੰਮੇਦਾਰੀ ਬਣਦੀ ਹੈ।
اور ایہہ مطلب ایہہ دس رہے سی جیہڑے کہ مطلب ایہہ جیہڑے ایہہ تپسیا کرن والے نیں، ایہہ مطلب ایہہ کہ رب نال نہیں جوڑدے۔ دس رہے سی کہ ساڈا جیہڑا منشا ہے کہ اسیں اکال پرکھ دے نال، رب دے نال جوڑنے آں، اسیں مطلب اوس ਰੱਬ ਦੇ نال جوڑنے آں کہ جیہڑا مطلب ہمیشہ توں ہے، ٹھیک ہے، اوہ کوئی پیدا نہیں ہویا، ہمیشہ توں ہے، ہمیشہ رہے گا، ٹھیک ہے۔ اور گرو نانک دیو جی وی جیہڑے نیں، اوہ ایہی مطلب سبق دیندے رہے نیں۔ اور جیہڑے تپسیا کر رہے نیں، اوہ پہلوں وی آپاں اک ویڈیو لے کے آئے آں اس توں پہلوں کہ اوہ بالکل پکھنڈ ہے اور لوکاں نوں گمراہ کیتا جا رہیا۔ کوئی کہندا ہے کہ میں مطلب ملک دی سیوا کر رہیا تے کوئی کہندا ہے کہ میں دھرم دی سیوا کر رہیا، ٹھیک ہے۔ اور کسے نوں آپدے ماں پیو دا ہی نہیں پتہ، ساری زندگی ہو گئی باہر مطلب ایہہ نکلے، جسم نوں سواواں مل کے جیہڑا ہے اوہ پھردے سن۔ اور ایہناں نے دسیا کہ سنتاں دی ذمہ داری بندی ہے کہ اوہ مطلب ہے کہ لوکاں نوں صحیح جیہڑی اوہ گل دسن، اور جیہڑے لوک مطلب ہے جا کے مطلب ہے کہ اوہناں دے جیہڑے پروگرام ہے اوہناں دے وچ شامل ہو کے اوہناں دا حصہ بندے نیں، جیہڑے ਰੱਬ ਦੀ، ਅਕਾਲ ਪੁਰਖ ਦੀ ਗੱਲ نہیں کردے، بلکہ اوہ اپنے مطلب ہے لوکاں نال جوڑدے نیں، جیہڑے اوہناں دے ڈیرے نیں اوہناں نال جوڑدے نیں، رب نال نہیں جوڑدے۔ فیر ایہناں نے اک ہور مغالطہ جیہڑا دور کیتا کہ جیہڑے مطلب ایہہ کہندے نیں کہ مہنت سن جیہڑے، ਗੁਰਦੁਆਰੇ جیہڑے مہنتاں ਦੇ ਕੰਟਰੋਲ ਦੇ وچ سی، تے اوہ جیہڑے اوہناں کولوں جیہڑے ایہہ ਗੁਰਦੁਆਰੇ کھوہے گئے، سکھاں نے کھوہے نیں، اور کھوہ کے جیہڑا ایہدا ناں کی لیندا، ایہناں نے آپدا جیہڑا سکہ جمایا۔ تے دس رہے سی کہ اوہ مہنت کردے کی سی، شراباں جیہڑیاں اوہ کڈھدے سی اوتھے، سارا کچھ ایداں کردے سی۔ تے اگر اوہناں دے کولے ہوندے تے اج مطلب ایہہ کی ہونا سی، ٹھیک ہے نا؟ تے اس طرح ایہناں نے پورا جیہڑا مغالطہ دور کیتا اور بہت اچھی ویڈیو سی۔ اس طرح دیاں ویڈیو سنن نال بہت انفارمیشن ملدی ہے۔ ایہہ ویڈیو تہانوں کیسی لگی، کمنٹ باکس دے اندر آ کے ضرور دسنا۔ ویڈیو دا اختتام ایتھے ہی کرنے آں، ملاں گے اک نویں ویڈیو دے نال۔